ਇਹ ਸਿਗਰਟ ਤੋਂ ਰਾਤ ਨੂੰ ਕਿੰਨੀ ਕਿਰਿਆ ਕਰਦੇ ਸੀ ਇਹ ਸਿਗਰਟ ਕੇ ਸ਼ੋਭ ਸਮੇਂ ਖਾਈ ਨਹੀਂ ਕਿੰਨੇ ਸਮੇਂ ਤੋਂ ਸਿਗਰਟ ਪੀ ਰਹੇ ਹੋ ਇਹ ਦਸ ਸਾਲ ਤੋਂ ਹੋ ਗਈ ਸੀ ਹਾਂ ਸਾਰਾ ਇੱਕ ਆਵਰ ਲੋ ਖਾਣਾ ਖਾਣੇ ਦੇ ਸੀ ਇਹ ਡੋਗਾ ਖਾਈ ਸੀ ਇਹ ਡੇ ਕੀ ਆ ਫੈਸ਼ਨ ਨਹੀਂ ਨਹੀਂ ਡੇਲਪ ਹੋਗਾ ਤੁਹਾਡਾ ਧੰਨੇ ਸ਼ਾਉਣ ਨਹੀਂ ਸਾਗਾ ਕੋਗਾ ਸਰ